ਪੰਜਾਬ ਸਰਕਾਰ ਵਲੋਂ 10 ਲੱਖ ਰੁਪਏ ਦੇ ਮੁਫਤ ਇਲਾਜ ਦਾ ਅੱਜ ਆਗਾਜ਼ ਕੀਤਾ ਗਿਆ, ਜਿਸ ਦੀ ਖੁਸ਼ੀ ਵਜੋਂ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਦੋਰਾਹਾ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਅਤੇ ਪਾਰਟੀ ਵਰਕਰਾਂ ਦੇ ਨਾਲ ਆਤਿਸ਼ਬਾਜ਼ੀ ਕੀਤੀ ਗਈ ਅਤੇ ਖੁਸ਼ੀ ਮਨਾਈ ਗਈ। ਇਸ ਮੌਕੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਿਹਾ ਕਿ 70 ਸਾਲਾਂ 'ਚ ਕਿਸੇ ਸਰਕਾਰ ਨੇ ਲੋਕਾਂ ਦੇ ਇਲਾਜ ਲਈ ਐਡਾ ਕਦਮ ਨਹੀਂ ਚੁੱਕਿਆ, ਪਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬੀਆਂ ਲਈ ਇਹ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦਾ ਲਾਭ ਹਰ ਵਰਗ ਨੂੰ ਮਿਲੇਗਾ। ਐਮਐਲਏ ਸਾਹਿਬ, ਅੱਜ 10 ਲੱਖ ਰੁਪਏ ਦੇ ਇਲਾਜ ਦੀ ਸਕੀਮ ਆਗਾਜ਼ ਕੀਤਾ ਗਿਆ, ਕੀ?
ਦੇਖੋ, ਅੱਜ ਬੜੀ ਖੁਸ਼ੀ ਆ ਸਾਰਿਆਂ ਦੇ ਚਿਹਰਿਆਂ ਦੇ ਉੱਤੇ ਕਿ ਜਿਹੜੀ ਇੱਕ ਚਿੰਤਾ ਸੀ ਕਿ ਅਗਰ ਕੋਈ ਘਰ ਦਾ ਜੀ ਕੋਈ ਬਿਮਾਰ ਹੋ ਜਾਂਦਾ, ਕਿਸੇ ਨੇ ਕੋਈ ਆਪਰੇਸ਼ਨ ਕਰਾਉਣਾ, ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕੋਈ ਡਾਕਟਰ ਕੋਲ ਜਾਂਦਾ, ਤਾਂ ਸਭ ਤੋਂ ਪਹਿਲਾਂ ਚਿੰਤਾ ਇਹ ਰਹਿੰਦੀ ਸੀ ਕਿ ਪੈਸੇ ਕਿੱਥੋਂ ਆਉਣਗੇ। ਤੋ ਅੱਜ ਤੋਂ ਇਹ ਬਹੁਤ ਵੱਡੀ ਸਕੀਮ ਲਾਂਚ ਕੀਤੀ ਹੈ ਕਿ ਉਹਨਾਂ ਦਾ ਪੰਜਾਬ ਦਾ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਹੈਗੇ ਆ ਤੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਔਰ 10 ਲੱਖ ਰੁਪਏ ਦਾ ਜਿਹੜਾ ਇਲਾਜ ਆ, ਪੰਜਾਬ ਦੇ ਹਰੇਕ ਪਰਿਵਾਰ ਦਾ, ਜਿਹੜਾ ਪੰਜਾਬ 'ਚ ਵਸਦਾ, ਪੰਜਾਬ ਦਾ ਵੋਟਰ ਆ, ਪੰਜਾਬ ਦਾ ਆਧਾਰ ਕਾਰਡ ਆ, ਹਰੇਕ ਪਰਿਵਾਰ ਦਾ 10 ਲੱਖ ਰੁਪਏ ਦਾ ਜਿਹੜਾ ਬੀਮਾ ਵਾ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਤਕਰੀਬਨ 900 ਪ੍ਰਾਈਵੇਟ ਹਸਪੀਟਲ ਇਸ ਦੇ ਵਿੱਚ ਇਨ ਪੈਨਲ ਆ। ਨਹੀਂ ਤਾਂ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਨਾ ਹੈਲਥ ਬਾਰੇ ਸੋਚਿਆ, ਨਾ ਕਿਸੇ ਨੇ ਐਜੂਕੇਸ਼ਨ ਬਾਰੇ ਸੋਚਿਆ, ਕਿਸੇ ਨੇ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਜੇ ਅੱਜ ਇਹ ਕ੍ਰਾਂਤੀ ਪੂਰੇ, ਮੈਂ ਕਹਿੰਦਾ ਵੀ ਪੂਰੇ ਸੰਸਾਰ ਦੇ ਵਿੱਚ ਜੇ ਕੋਈ ਇਦਾਂ ਦੀ ਸਕੀਮ ਆ, ਤਾਂ ਇਹ ਜਿਹੜੀ ਸਕੀਮ ਆ, ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਲਾਂਚ ਹੋਈ ਆ ਤੇ ਲਾਂਚ ਹੀ ਨਹੀਂ ਹੋਈ ਤੇ ਅੱਜ ਤੋਂ ਆਗਾਜ਼ ਵੀ ਹੋ ਗਿਆ। ਤੁਹਾਨੂੰ ਪਤਾ ਕਿ ਨੈਸ਼ਨਲ ਇੰਸ਼ੋਰੈਂਸ ਦੇ ਨਾਲ ਜਿਹੜਾ ਟਾਈ ਅਪ ਹੋਇਆ, 15 ਦਿਨਾਂ ਦੇ ਵਿੱਚ ਹਸਪੀਟਲ ਨੂੰ ਆਟੋਮੈਟਿਕ ਪੈਸੇ ਮਿਲ ਜਾਣੇ ਆ। ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ ਤੇ ਆਪਣਾ ਇਲਾਜ ਕਰਾਉਣਾ, ਬਿਲਕੁਲ ਬਿੱਲ ਪੇ ਨਹੀਂ ਕਰਨਾ, ਸਿਰਫ ਦਸਤਖਤ ਕਰਨੇ ਆ। ਬਿੱਲ ਪੇ ਜਿਹੜਾ ਵਾ, ਤੁਹਾਡਾ ਇਲਾਜ ਦਾ ਪੂਰਾ ਖਰਚਾ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਰਨਗੇ। ਇਸ ਲਈ ਕਿਸੇ ਨੂੰ ਵੀ ਅੱਜ ਤੋਂ ਬਾਅਦ ਕੋਈ ਚਿੰਤਾ ਦੀ ਲੋੜ ਨਹੀਂ। ਮੈਂ ਪੰਜਾਬ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਕਿ ਉਹ ਆਪਣਾ ਜਿਹੜਾ ਕਾਰਡ ਆ, ਉਹ ਹੈਲਥ ਕਾਰਡ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਜਿਹੜਾ ਹੈਲਥ ਕਾਰਡ ਆ, ਉਹ ਸਾਰੇ ਜਾਣੇ ਬਣਾਉਣ। ਅੱਜ ਤੋਂ ਜਿਹੜੀ ਇਹ ਸਕੀਮ ਆ, ਇਹ ਚਾਲੂ ਹੋ ਗਈ ਆ।
ਐਮਐਲਏ ਸਾਹਿਬ, ਗੱਲ ਕਰਦੇ ਆ, ਪ੍ਰਾਈਵੇਟ ਹਸਪਤਾਲ ਦੀ ਗੱਲ ਕੀਤੀ ਗਈ ਹੈ, ਕਿੰਨੇ ਸਮੇਂ ਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਤੇ ਲਾਗੂ ਹੋ ਜਾਏਗਾ ਜੀ?
ਨਹੀਂ, ਅੱਜ ਤੋਂ ਹਸਪੀਟਲਾਂ ਦੇ ਵਿੱਚ ਲਾਗੂ ਆ, ਅੱਜ ਤੋਂ ਲਾਗੂ ਆ। ਅੱਜ ਤਾਈਓ ਇਹਦਾ ਅਸੀਂ ਸੈਲੀਬ੍ਰੇਟ ਕੀਤਾ ਸਾਰਿਆਂ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਕਾਰਡ ਦੇ ਕੇ ਇਹਦਾ ਉਦਘਾਟਨ ਕੀਤਾ। ਅੱਜ ਤੋਂ ਸਾਰੇ ਹੀ ਜਿੰਨੇ 800 ਇਨ ਪੈਨਲ ਹੋਏ ਆ, ਉਹਨਾਂ ਦੇ ਵਿੱਚ ਅੱਜ ਤੋਂ ਇਹ ਸਕੀਮ ਲਾਗੂ ਆ। ਅੱਜ ਤੋਂ, ਟੂਡੇ ਤੋਂ ਜਿਹੜਾ ਬੰਦਾ ਵੀ ਕਾਰਡ ਬਣਾ ਲੇਗਾ ਤੇ ਉਹਦੇ ਕੋਲ ਸਿਰਫ ਆਧਾਰ ਕਾਰਡ ਚਾਹੀਦਾ ਤੇ ਆਪਣਾ ਵੋਟਰ ਕਾਰਡ ਚਾਹੀਦਾ ਤੇ ਉਹਦਾ ਤੁਰੰਤ ਉਹਦਾ ਕਾਰਡ ਵੀ ਬਣੂਗਾ ਤੇ ਅੱਜ ਤੋਂ ਇਹ ਸਕੀਮ ਉਹਦੇ ਲਈ ਚਾਲੂ ਆ।
ਐਮਐਲਏ ਸਾਹਿਬ, ਗੱਲ ਕਰਦੇ ਹਾਂ, 10 ਲੱਖ ਰੁਪਏ ਦੇ ਇਲਾਜ ਦਾ ਜਿਹੜਾ ਇਹ ਨਵਾਂ ਕਾਰਡ ਜਾਰੀ ਹੋਣਾ, ਇਹਨੂੰ ਕਿੰਨਾ ਸਮਾਂ ਲੱਗੇਗਾ ਪੂਰੇ ਪੰਜਾਬ ਦੇ ਲੋਕਾਂ ਨੂੰ ਜਾਰੀ ਕਰਨ ਲਈ?
ਦੇਖੋ ਜੀ, ਇਹਦੇ ਲਈ ਹਰੇਕ ਵਾਰਡ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਸਾਡੇ ਜਿਹੜੀ ਹੈਗੀਆਂ ਮਸ਼ੀਨਾਂ ਉਹ ਪਹੁੰਚ ਚੁੱਕੀਆਂ ਨੇ ਔਰ ਇਹ ਬੜੀ ਜਲਦੀ ਇਹਦੇ ਵਿੱਚ ਮੈਨੂੰ ਲੱਗਦਾ ਕਿ ਵਿਦਇਨ ਵੀਕ ਤਕਰੀਬਨ ਸਾਰੇ ਪੰਜਾਬ ਦੇ ਜਿੰਨੇ 65 ਲੱਖ ਪਰਿਵਾਰ ਨੇ, 65 ਲੱਖ ਦੇ 65 ਲੱਖ ਪਰਿਵਾਰਾਂ ਦਾ ਵਿਦਇਨ ਅ ਵੀਕ ਕਾਰਡ ਜਿਹੜਾ ਬਣ ਕੇ ਉਹਨਾਂ ਦੇ ਹੱਥਾਂ 'ਚ ਹੋਊਗਾ ਤੇ ਸਾਰੇ ਲੋਕ ਜਿਹੜਾ ਆਪਣਾ ਇਲਾਜ ਆ ਉਹ ਕਰਾ ਸਕਣਗੇ। ਪਰ ਦੂਜੀ ਗੱਲ ਇਹ ਵੀ ਅਸੀਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਕਿਸੇ ਨੂੰ ਹਸਪਤਾਲ ਜਾਣ ਦੀ ਲੋੜ ਹੀ ਨਾ ਪਵੇ। ਇਹ ਸਭ ਤੋਂ ਪਹਿਲੀ ਸਾਡੀ ਸਾਰਿਆਂ ਦੀ ਅਰਦਾਸ।